ਤਨੋ ਸ਼੍ਰੀਵਾਹੇ ਗੁਰ ਸਾਹਿਬ ਜੀ ਤਨੋ ਸ਼੍ਰੀ ਸ਼ੰਤ ਮਹੱਲਾ ਚੌਥਾ ਘਰ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਹਰ ਜਿਉ ਕਿਰਪਾ ਕਰੇ ਤੋ ਨਾਮ ਧਿਆਇ ਜਿਉ ਸਤਗੁਰ ਮਿਲੈ ਸੁਭਾਏ ਸਹਜ ਗੁਣ ਗਾਈਐ ਜਿਉ ਹਰ ਜਿਓ ਕਿਰਪਾ ਕਰੇ ਤਾ ਨਾਮ ਧਿਆਈਐ ਜਿਓ ਸਤਗੁਰ ਮਿਲੈ ਸੁਭਾਏ ਸਹਜ ਗੁਣ ਗਾਈਐ ਜਿਓ ਗੁਣ ਗਾਏ ਵਿਗਸੈ ਸਦਾ ਆਨੰਦਿਨ ਜਉ ਆਪ ਸਾਚੀ ਭਾਵੈ ਅਹੰਕਾਰ ਹਉ ਮੈਂ ਤਜੈ ਮਾਇਆ ਸਹਿਜ ਨਾਮ ਸਮਾਵੈ ਕਰਤਾ ਕਰੇ ਸੋਈ ਆਪ ਦੇ ਤਾ ਪਾਈਐ ਹਰ ਜਿਉ ਕਿਰਪਾ ਕਰੇ